ਬਾਗੀ ਤਾਂ ਧੜਾ ਨਹੀਂ ਗਾ, ਬਾਗੀ ਚਾਰ ਪੰਜ ਬੰਦੇ ਨੇ, ਛਟਾਂਕੀ ਨੇ। ਉਹ ਸਮਝਦੇ ਨੇ ਕਿ ਪਤਾ ਨਹੀਂ ਉਹਨਾਂ ਦੇ ਸਿਰ ਤੇ ਸਾਰਾ ਸੰਸਾਰ ਖੜਾ, ਸਾਰਾ ਸ਼੍ਰੋਮਣੀ AkaliDal ਖੜਾ ਹੈ। ਵਾਪਸੀ ਤਾਂ ਦਰਵਾਜ਼ੇ ਬੰਦ ਕਰਕੇ ਚਾਬੀ ਵੀ ਸੁੱਟਤੀ ਹੈ ਖੂਹ 'ਚ ਅਸੀਂ। ਜਿਹੜਾ ਮਚਲ ਕੇ ਜਾਵੇ, ਬੇਈਮਾਨ ਹੋ ਕੇ ਜਾਵੇ, ਪੰਥ ਵਿਰੋਧੀਆਂ ਸ਼ਕਤੀਆਂ ਦੇ ਕਹਿਣ ਤੇ ਜਾਵੇ, ਉਹਨਾਂ ਲਈ ਵਾਪਸੀ ਲਈ ਕੋਈ ਨਹੀਂ ਹੁੰਦੀ।
ਤੁਸੀਂ ਕਿਹਾ ਕਿ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ, ਪਰ ਉਹ ਅੱਜ ਵੀ ਕਹਿੰਦੇ ਆ ਕਿ ਅਸੀਂ ਤਾਂ ਅਕਾਲੀ ਹੀ ਹਾਂ।
ਜਿਹੜੀ ਡਾਈਵੋਰਸੀ ਵੀ ਹੁੰਦੀ ਹੈ ਨਾ, ਉਹ ਇਹ ਤਾਂ ਦੱਸਦੀ ਨਹੀਂ ਕਿ ਡਾਈਵੋਰਸੀ, ਉਹ ਕਹਿੰਦੀ ਆਈ ਵਾਸ ਵਾਈਫ ਆਫ ਫਲਾਨਾ ਫਲਾਨਾ। ਉਹਨਾਂ ਨੂੰ ਪਤਾ ਕੀ ਹੈ, ਬਿੱਲਾ ਤਾਂ ਗੈਂਟ ਦਾ ਹੀ ਚਾਹੀਦਾ AkaliDal ਦਾ ਨਾਮ AkaliDal ਦਾ ਚੱਲਦਾ ਪੰਜਾਬ 'ਚ। ਚੰਦੂ ਮਾਜਰਾ ਸਾਹਿਬ ਤੀਸਰੀ ਵਾਰ ਅਨੰਦਪੁਰ ਸਾਹਿਬ ਤੋਂ ਹਾਰ ਗਏ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਹਲਕੇ ਦਾ ਖਹਿੜਾ ਨਹੀਂ ਛੱਡਿਆ, ਜਿੱਥੋਂ ਲੋਕਾਂ ਨੇ ਤਿੰਨ ਵਾਰੀ ਰਿਜੈਕਟ ਕਰਤਾ। ਤੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਲੋਕਾਂ ਨੇ ਚੁਣ ਕੇ ਭੇਜਿਆ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਕਿਹੜੇ ਬਦਾਮ ਬੂਟੇ ਦੇ ਖਾਧੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜੇ ਹਾਰ ਗਏ ਉਹ ਅਸਤੀਫਾ ਮੰਗਦੇ ਆ, ਜਿਹੜੇ ਜਿੱਤ ਗਏ ਉਹਨਾਂ ਤੋਂ ਅਸਤੀਫਾ ਮੰਗਦੇ ਆ। ਇਹ ਤਾਂ ਉਹ ਲੋਕ ਨੇ ਆਪ ਵੀ ਡੁੱਬੇ ਤੇ ਜਜਮਾਨ ਵੀ ਡੁੱਬੇ। ਇਹਨਾਂ ਨੇ ਤਾਂ AkaliDal ਡੋਬਤਾ ਤੇ ਕਹਿੰਦੇ AkaliDal ਦੇ ਪ੍ਰਧਾਨ ਨੂੰ ਲੋਕ ਉਹਨਾਂ ਨੇ ਸਹੀ ਪਛਾਣ ਲਿਆ ਗਿਆ। ਜਿਹੜੀ ਸੁਖਬੀਰ ਸਿੰਘ ਬਾਦਲ ਮਗਰ ਜੋਕਾਂ ਲੱਗੀਆਂ, ਇਹਨਾਂ ਤੋਂ ਤੰਗ ਨੇ ਲੋਕ। ਉਹ ਪਾਸੇ ਹੋ ਗਈਆਂ, ਠੀਕ ਹੋ ਜੂ ਹੋਗਾ। ਜੇ ਕਹੋ ਕੇਲੇ ਦਾ ਛਿੱਲੜ ਅਲੱਗਾ ਹੋ ਗਿਆ ਤੇ ਕੇਲਾ ਵੀ ਸੁੱਟ ਦਈਦਾ ਨਾਲ। ਛਿੱਲੜ ਅਲੱਗਾ ਹੋਏ, ਕੇਲਾ ਖਾਵਾਂਗੇ, ਜਿੱਤਾਂਗੇ ਵੀ। ਅੰਬ ਦਾ ਕਦੇ ਛਿੱਲੜ ਖਾਧਾ? ਛਿੱਲੜ ਲਾਹੁਣ ਲਈ ਸੁੱਟਣ ਲਈ ਹੁੰਦਾ, ਸੁੱਟ ਤਾਂ ਪਾਸੇ, ਹੁਣ ਜਿੱਤ ਗਿਆ, ਵਧੀਆ ਵਧੀਆ ਜੀ।
ਸ਼੍ਰੋਮਣੀ AkaliDal ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਇੱਕ ਪਾਸੇ ਸ਼੍ਰੋਮਣੀ AkaliDal ਦੀ ਮੀਟਿੰਗ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ AkaliDal ਦੇ ਹੀ ਬਾਗੀ ਧੜੇ ਦੀ ਵੀ ਅੱਜ ਮੀਟਿੰਗ ਚੱਲ ਰਹੀ ਹੈ ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜੇ ਸਿੰਘ ਸਾਹਿਬਾਨ ਜਥੇਦਾਰਾਂ ਦੀ ਮੀਟਿੰਗ ਜਿਹੜੀ ਹੈ ਉਹ ਵੀ ਹੋ ਚੁੱਕੀ ਹੈ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ AkaliDal ਦੇ ਵਿੱਚ ਇਸ ਸਮੇਂ ਸਰਗਰਮੀਆਂ ਬਣੀਆਂ ਹੋਈਆਂ ਨੇ। ਸਾਡੇ ਨਾਲ AkaliDal ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਗਰੇਵਾਲ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਗਰੇਵਾਲ ਸਾਹਿਬ, ਮੀਟਿੰਗਾਂ ਦਾ ਦੌਰ ਲਗਾਤਾਰ ਚੱਲ ਰਿਹਾ, ਪਰ ਕੋਈ ਨਤੀਜਾ ਜਿਹੜਾ ਹੈ ਉਹ ਹਾਲੇ ਤੱਕ ਸਾਹਮਣੇ ਨਹੀਂ ਆਇਆ। ਅੱਜ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ?
ਬੀਬਾ, ਕਣਕ ਨਵੰਬਰ 'ਚ ਬੀਜਦੇ ਆ, ਅਪ੍ਰੈਲ 'ਚ ਪੱਕਦੀ ਹੈ। ਹਲੇ ਬਿਜਾਈ ਹੋ ਰਹੀ ਹੈ, ਨਤੀਜਾ ਆਊਗਾ ਸਾਹਮਣੇ। ਨਤੀਜੇ ਆਉਣ ਦਾ ਸਮਾਂ ਆਵੇ, ਨਤੀਜਾ ਆਊਗਾ, ਬਿਲਕੁਲ ਆਊਗਾ। ਲੋਕ ਕਲੀਅਰ ਨੇ, AkaliDal ਹਮੇਸ਼ਾ ਇੱਕ ਰਿਹਾ ਹੈ ਤੇ AkaliDal ਅੱਜ ਵੀ ਇੱਕ ਹੈ। ਲੋਕ ਆਉਂਦੇ ਰਹੇ ਨੇ, ਟਪੂਸੀਆਂ ਮਾਰ ਕੇ ਜਾਂਦੇ ਰਹੇ ਨੇ, ਖਤਮ ਹੁੰਦੇ ਰਹੇ ਨੇ। AkaliDal ਉਸੇ ਤਰ੍ਹਾਂ ਇੱਕ ਨਿਰੰਤਰ ਬਹੀਰਾਂ ਘੱਤੀਆਂ ਹੋਈਆਂ ਨੇ, ਆਪਣਾ ਚੱਲ ਰਿਹਾ।
ਗਰੇਵਾਲ ਸਾਹਿਬ, ਬਾਗੀ ਧੜੇ ਦੀ ਵੀ ਦੂਜੇ ਪਾਸੇ ਮੀਟਿੰਗ ਚੱਲ ਰਹੀ ਹੈ ਤੇ ਅਸੀਂ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਦੇਖ ਲਿਆ ਕਿ ਵੱਖਰੇ ਵੱਖਰੇ ਹੋ ਕੇ ਨਤੀਜਾ ਕੋਈ ਚੰਗਾ ਸਾਹਮਣੇ ਆਇਆ ਨਹੀਂ।
ਦੇਖੋ, ਬਾਗੀ ਤਾਂ ਧੜਾ ਨਹੀਂ ਗਾ, ਬਾਗੀ ਚਾਰ ਪੰਜ ਬੰਦੇ ਨੇ। ਧੜਾ ਤਾਂ ਇਹ ਹੁੰਦਾ ਕਿ ਜੇ ਕੁਇੰਟਲ ਚੋਂ 40 ਕਿਲੋ ਇੱਕ ਪਾਸੇ ਹੋਵੇ, 60 ਇੱਕ ਪਾਸੇ ਹੋਵੇ, ਤੇ ਜੇ ਕੁਇੰਟਲ ਚੋਂ 1 ਕਿਲੋ ਇੱਕ ਪਾਸੇ ਤੇ 90 99 1 ਕਿਲੋ ਇੱਕ ਪਾਸੇ, ਤਾਂ ਧੜਾ ਤਾਂ ਨਹੀਂ ਨਾ, ਉਹ ਤਾਂ ਐਵੇਂ ਛਟਾਂਕੀ ਹੋਈ। ਛਟਾਂਕੀ ਨੇ। ਉਹ ਸਮਝਦੇ ਨੇ ਕਿ ਪਤਾ ਨਹੀਂ ਉਹਨਾਂ ਦੇ ਸਿਰ ਤੇ ਸਾਰਾ ਸੰਸਾਰ ਖੜਾ, ਸਾਰਾ ਸ਼੍ਰੋਮਣੀ AkaliDal ਖੜਾ ਹੈ। ਪਰ ਅਸਲੀਅਤ ਇਹ ਹੈ ਕਿ ਲੋਕ ਸੱਚ ਨੂੰ ਜਾਣਦੇ ਨੇ ਤੇ ਜਿਹੜੇ ਉਹ ਲੋਕ ਨੇ ਉਹਨਾਂ ਨੂੰ ਵੀ ਲੋਕ ਪੂਰੀ ਤਰ੍ਹਾਂ ਪਛਾਣਦੇ ਨੇ ਕਿ ਉਹ ਉਹਨਾਂ ਦਾ ਮਕਸਦ ਕੀ ਹੈ, ਉਹਨਾਂ ਦੀ ਸਟਰਿੰਗ ਕਿਹਦੇ ਹੱਥ ਜਾਂ ਕਿਹਦੇ ਉਹ ਬੁਲਾਏ ਬੋਲ ਰਹੇ ਨੇ ਤੇ ਕਿਉਂ ਬੋਲ ਰਹੇ ਨੇ।
ਗਰੇਵਾਲ ਸਾਹਿਬ, ਪਿਛਲੀ ਵਾਰੀ ਤੁਹਾਡੇ ਵੱਲੋਂ ਹੀ ਕਿਹਾ ਗਿਆ ਸੀ ਕਿ ਜੇ ਦੋ ਚਾਰ ਲਹਿਰਾਂ ਇੱਧਰ ਉੱਧਰ ਹੁੰਦੀਆਂ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਵਹਿਮ ਵੀ ਅਸੀਂ ਜਲਦੀ ਕੱਢ ਦਾਂਗੇ।
ਨਿਕਲ ਗਿਆ ਵਹਿਮ ਉਹਨਾਂ ਦਾ। ਹੁਣ ਉਹਨਾਂ ਨੇ ਜਲੰਧਰ ਵਾਲੀ ਚੋਣ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਬਾਗੀ ਹੋ ਕੇ ਲੜੀ ਨਾ। ਅਸੀਂ ਤਾਂ ਸਪੋਰਟ ਵਿਡਰਾਅ ਕਰ ਲਈ ਸੀ ਆਫੀਸ਼ੀਅਲ ਕੈਂਡੀਡੇਟ ਨੂੰ। ਜੇ ਤਾਂ ਲੈ ਜਾਂਦੇ 20,000 ਵੋਟ, ਫਿਰ ਅਸੀਂ ਕਹਿੰਦੇ ਸੀ ਭੁਲੇਖਾ ਨਿਕਲ ਗਿਆ, ਅਸੀਂ ਸਤਿ ਸ੍ਰੀ ਅਕਾਲ ਬੁਲਾ ਲੈਂਦੇ ਉਹਨਾਂ ਨੂੰ। ਉਹ ਤਾਂ ਲੱਭੇ ਹੀ ਨਹੀਂ ਕਿਤੇ। ਉਹਨਾਂ ਦਾ ਵਹਿਮ ਤਾਂ ਨਿਕਲਣਾ ਹੀ ਨਿਕਲਣਾ ਹੈ, ਬਿਲਕੁਲ ਨਿਕਲ ਜਾਣਾ ਵਹਿਮ ਉਹਨਾਂ ਦਾ, ਕੋਈ ਸ਼ੱਕ ਨਹੀਂ ਗਾ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਇੱਕ ਮੀਟਿੰਗ ਹੋ ਰਹੀ ਸੀ ਜਥੇਦਾਰ ਸਾਹਿਬਾਨਾਂ ਦੀ, ਤੇ ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇਹਨਾਂ ਦੇ ਮੁਆਫੀਨਾਮੇ ਨੂੰ ਲੈ ਕੇ ਵੀ ਚਰਚਾਵਾਂ ਹੋਣਗੀਆਂ।
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਜਿਹੜਾ ਉੱਥੋਂ ਖਬਰਾਂ ਸੁਣੀਆਂ ਨੇ, ਮੇਰਾ ਖਿਆਲ ਅੱਜ ਉਹ ਮੁੱਦੇ ਤੇ ਸ਼ਾਇਦ ਵਿਚਾਰ ਨਹੀਂ ਹੋਈ, ਪਰ ਖਬਰਾਂ 'ਚ ਨਹੀਂ ਹਲੇ ਤੱਕ ਆਈ। ਜੇ ਹੋਈ ਵੀ ਆ, ਅੰਦਰ ਕੀ ਹੋਈ ਹੈ, ਬਾਹਰ ਨਹੀਂ ਆਈ। ਪਰ ਜਿੱਥੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਦਾ ਸਵਾਲ ਹੈ, ਸ਼੍ਰੋਮਣੀ AkaliDal ਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋਈ ਹੈ। ਸ਼੍ਰੋਮਣੀ AkaliDal 'ਚ ਉਹ ਅਕਾਲ ਤਖਤ ਸਾਹਿਬ ਦਾ ਆਦੇਸ਼ ਹੋਊਗਾ, ਉਹਨੂੰ ਸਿਰ ਮੱਥੇ ਮੰਨੂਗਾ, ਖੜੇ ਮਿੱਥੇ ਮੰਨੂਗਾ। ਉਹਦੇ ਅੱਗੇ ਕੋਈ ਕਿੰਤੂ ਪਰੰਤੂ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਉਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਮੁਆਫੀਨਾਮੇ ਦੇ ਵਿੱਚ ਸਿੱਧੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਗਏ ਆ, ਉਹਨਾਂ ਦੀਆਂ ਗਲਤੀਆਂ ਯਾਦ ਕਰਾਈਆਂ ਗਈਆਂ ਨੇ। ਕੀ ਲੱਗਦਾ ਹੈ ਕਿ ਫਿਰ ਉਸ ਚੀਜ਼ ਦਾ ਪ੍ਰਭਾਵ ਪਵੇਗਾ ਇਸ ਮੀਟਿੰਗ ਦੌਰਾਨ?
ਬੀਬਾ, ਮੈਂ ਇੱਕ ਗੱਲ ਦੱਸਾਂ, ਮੈਂ ਵਕਾਲਤ ਕਰਦਾ, ਇੰਨੀਆਂ ਫੈਸਲੇ ਨੇ ਅਦਾਲਤਾਂ ਦੇ, ਉਹ ਕਹਿੰਦੇ ਜਿਹੜਾ ਸਭ ਤੋਂ ਘਟੀਆ ਗਵਾਹ ਹੁੰਦਾ ਨਾ ਕਿਸੇ ਮੁਕੱਦਮੇ 'ਚ, ਉਹ ਹੁੰਦਾ ਵਾਅਦਾ ਮੁਆਫ। ਪਹਿਲਾਂ ਜੁਰਮ ਕਰਦਾ, ਫਿਰ ਗਵਾਹੀ ਦਿੰਦਾ। ਇਹ ਉਹ ਲੋਕ ਨੇ 15 ਤੋਂ ਲੈ ਕੇ 24 ਤੱਕ 9 ਸਾਲ ਆਨੰਦ ਮਾਣਿਆ, ਚੌਧਰਾਂ ਕੀਤੀਆਂ, ਸਭ ਕੁਝ ਇਕੱਠਾ ਕੀਤਾ। ਹੁਣ ਇਹ ਅਸਲ 'ਚ ਪ੍ਰੋਬਲਮ ਕੁਛ ਨਹੀਂ ਗੀ ਕਿ ਜਿਵੇਂ ਨਾ ਅੱਗੇ ਗੰਨੇ ਚੂਪ ਕੇ ਗਿੱਦੜ ਮਗਰੋਂ ਕੂਕਾ ਮਾਰਦਾ ਨਾ, ਤਾਂ ਮਾਰਦੇ ਆ। ਉਹਨਾਂ ਨੂੰ ਹੁਣ ਭੁੱਖਿਆਂ ਤੋਂ ਸਰਦਾ ਕੁਛ ਨਹੀਂ ਗਾ। ਉਹ ਕਹਿੰਦੇ ਦੁਕਾਨਦਾਰੀ ਕਦੋਂ ਚੱਲੂ, ਉਹਦੇ ਹੀ ਉਮੀਦ 'ਚ ਫਿਰਦੇ ਆ। ਅਸੀਂ ਕਹਿੰਦੇ ਆ AkaliDal ਦੁਕਾਨ ਨਹੀਂ ਗੀ, AkaliDal ਇੱਕ ਸੰਘਰਸ਼ ਹੈ, AkaliDal ਇੱਕ ਸੋਚ ਹੈ। AkaliDal ਦਾ ਜਨਮ ਸੰਘਰਸ਼ 'ਚੋਂ ਪੈਦਾ ਹੋਇਆ। AkaliDal ਸਿਧਾਂਤਾਂ ਦਾ ਪਾਲਣੀ ਹੈ। ਸੱਤਾ ਲਈ AkaliDal ਨੇ ਕਦੇ ਲੜਾਈ ਨਹੀਂ ਲੜੀ, ਸੱਤਾ AkaliDal ਦੇ ਮਗਰ ਆਈ ਹੈ। ਆਈ ਸੱਤਾ ਜ਼ਰੂਰ ਪ੍ਰਵਾਨ ਕੀਤੀ ਹੈ। AkaliDal ਦਾ ਨਿਸ਼ਾਨਾ ਕਦੇ ਵੀ ਸੱਤਾ ਨਹੀਂ ਰਿਹਾ।
ਦੂਜੇ ਪਾਸੇ ਤੁਹਾਡੇ ਵੱਲੋਂ ਸੱਤਾ ਦੀ ਗੱਲ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਾ ਹੀ ਨਹੀਂ ਚਾਹੁੰਦੇ। ਅਸੀਂ ਪਹਿਲਾਂ ਵੀ ਬਹੁਤ ਵਾਰ ਸਵਾਲਾਂ ਚੁੱਕੇ, ਬੈਠ ਕੇ ਵੀ ਕੋਰ ਕਮੇਟੀਆਂ 'ਚ ਗੱਲਾਂ ਹੋਈਆਂ, ਪਰ ਉਹਨਾਂ ਦੇ ਵੱਲੋਂ ਕੋਈ ਅਸਰ ਨਹੀਂ ਹੋਇਆ, ਤਾਂ ਹੀ ਕਰਕੇ ਸਾਨੂੰ ਵੱਖਰੇ ਹੋ ਕੇ ਬਾਗੀ ਹੋ ਕੇ ਚੱਲਣਾ ਪੈ ਰਿਹਾ ਹੈ।
ਚੰਦੂ ਮਾਜਰਾ ਸਾਹਿਬ ਤੀਸਰੀ ਵਾਰ ਅਨੰਦਪੁਰ ਸਾਹਿਬ ਤੋਂ ਹਾਰ ਗਏ। ਉਹਨਾਂ ਨੇ ਅਨੰਦਪੁਰ ਸਾਹਿਬ ਦਾ ਹਲਕੇ ਦਾ ਖਹਿੜਾ ਨਹੀਂ ਛੱਡਿਆ, ਜਿੱਥੋਂ ਲੋਕਾਂ ਨੇ ਤਿੰਨ ਵਾਰੀ ਰਿਜੈਕਟ ਕਰਤਾ। ਤੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਲੋਕਾਂ ਨੇ ਚੁਣ ਕੇ ਭੇਜਿਆ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਕਿਹੜੇ ਬਦਾਮ ਬੂਟੇ ਦੇ ਖਾਧੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜੇ ਹਾਰ ਗਏ ਉਹ ਅਸਤੀਫਾ ਮੰਗਦੇ ਆ, ਜਿਹੜੇ ਜਿੱਤ ਗਏ ਉਹਨਾਂ ਤੋਂ ਅਸਤੀਫਾ ਮੰਗਦੇ ਆ।
ਮੈਨੂੰ ਇੱਕ ਕਹਿਣ ਲੱਗਾ ਜੀ ਕਿ ਕਹਿੰਦੇ ਜ਼ਮਾਨਤਾਂ ਜ਼ਬਤ ਹੋ ਗਈਆਂ। ਮੈਂ ਕਿਹਾ ਜੇ ਵੱਡੇ ਲੀਡਰ ਨੇ, ਘੱਟੋ ਘੱਟ ਜੇ AkaliDal ਮਾੜਾ ਸੀਗਾ ਤੇ ਇਹਨਾਂ ਦੇ ਆਪਣਾ ਪਰਛਾਵਾਂ ਤਾਂ ਇੰਨਾ ਚਾਹੀਦਾ ਸੀ ਕਿ ਜ਼ਮਾਨਤ ਬਚਾ ਲੈਂਦੇ। ਇਹ ਤਾਂ ਉਹ ਲੋਕ ਨੇ ਆਪ ਵੀ ਡੁੱਬੇ ਤੇ ਜਜਮਾਨ ਵੀ ਡੁੱਬੇ, ਇਹਨਾਂ ਨੇ ਤਾਂ AkaliDal ਡੋਬਤਾ ਤੇ ਕਹਿੰਦੇ AkaliDal ਦੇ ਪ੍ਰਧਾਨ ਨੂੰ ਆ।
ਇਸ ਦੇ ਵਿੱਚ ਵੀ ਇੱਕ ਜਿਸ ਤਰ੍ਹਾਂ ਤੁਸੀਂ ਇਹ ਸਵਾਲ ਕੀਤਾ, ਉਹਦੇ ਤੇ ਵੀ ਸਵਾਲਾਤ ਚੁੱਕੇ ਗਏ ਸੀ ਕਿ ਕੋਈ ਵੀ ਪਾਰਟੀ ਆ, ਮੋਢੀ ਦੇ ਮੂੰਹ ਨੂੰ ਵੋਟਾਂ ਪੈਂਦੀਆਂ ਨੇ। ਭਾਵੇਂ ਅਸੀਂ ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਦੇ ਮੂੰਹ ਨੂੰ ਦੇਖ ਲਈਏ, ਭਾਵੇਂ ਅਸੀਂ ਸੈਂਟਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਦੇ ਮੂੰਹ ਨੂੰ ਦੇਖ ਲਈਏ। ਕਹਿੰਦੇ ਇੱਥੇ ਪ੍ਰਧਾਨ ਨੂੰ ਹੀ ਨਹੀਂ ਲੋਕ ਚਾਹੁੰਦੇ ਸੀ, ਤਾਂ ਹੀ ਕਰਕੇ ਸਾਨੂੰ ਵੀ ਨਹੀਂ ਵੋਟਾਂ ਪਈਆਂ।
ਫਿਰ ਪ੍ਰਧਾਨ ਨੂੰ ਕਿਉਂ ਜਿਤਾਤਾ? ਲੋਕ ਇੰਨੇ ਕਮਲੇ ਤਾਂ ਨਹੀਂ ਨਾ ਕਿ ਜੇ sukhbir singh badal ਨੂੰ ਬਠਿੰਡੇ ਤੋਂ ਜਿਤਾਉਂਦੇ ਆ ਤੇ ਪਿਛਲੀ ਵਾਰ ਨਾਲੋਂ 50,000 ਵੋਟ ਵੱਧ ਤੇ ਜਿਤਾਉਂਦੇ ਆ, ਲੋਕ ਕਮਲੇ ਆ ਫਿਰ? ਲੋਕ ਉਹਨਾਂ ਨੇ ਸਹੀ ਪਛਾਣ ਲਿਆ ਕਿ ਆ ਜਿਹੜੀ sukhbir singh badal ਮਗਰ ਜੋਕਾਂ ਲੱਗੀਆਂ, ਇਹਨਾਂ ਤੋਂ ਤੰਗ ਨੇ ਲੋਕ, ਉਹ ਪਾਸੇ ਹੋ ਗਈਆਂ, ਠੀਕ ਹੋ ਜੂ ਹੁਣ ਕੰਮ।
ਅੱਜ ਦੀ ਮੀਟਿੰਗ ਦੇ ਵਿੱਚ ਕਿਸ ਕਿਸ ਮੁੱਦੇ ਨੂੰ ਲੈ ਕੇ ਚਰਚਾਵਾਂ ਕੀਤੀਆਂ ਗਈਆਂ?
ਅੱਜ ਮੇਨ ਮੁੱਦੇ ਇਹ ਸੀਗੇ ਕਿ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਾਸਟ ਡੇਟ 31 ਜੁਲਾਈ ਹੈ ਤੇ ਉਹ ਸਾਰੇ ਵਰਕਰ ਖਾਸ ਤੌਰ 'ਤੇ 4-5 ਜ਼ਿਲ੍ਹਿਆਂ ਦੇ ਬੁਲਾਏ ਸੀ, ਰੋਪੜ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮੋਹਾਲੀ, ਕਿ ਉਹ ਰਫਤਾਰ ਤੇਜ਼ ਕੀਤੀ ਜਾਵੇ। ਤੇ ਦੂਸਰਾ ਇਹ ਸਲਾਹ ਮਸ਼ਵਰੇ ਕਿ ਜਿਹੜੀਆਂ ਆਉਣ ਵਾਲੀਆਂ 4 ਬਾਈ ਇਲੈਕਸ਼ਨਸ ਉਹਨਾਂ ਵਿੱਚ ਕਿਸ ਤਰ੍ਹਾਂ ਆਪਾਂ ਲੜਾਈ ਲੜਨੀ ਹੈ।
ਗਰੇਵਾਲ ਸਾਹਿਬ, ਆਖਰੀ ਸਵਾਲ ਆ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਵੱਖਰੇ ਵੱਖਰੇ ਹੋ ਕੇ ਲੜਾਈ ਲੜਨੀ ਹੈ?
ਬੀਬਾ ਮੇਰੀ ਗੱਲ ਸੁਣ, ਜੇ ਕਹੋ ਕੇਲੇ ਦਾ ਛਿੱਲੜ ਅਲੱਗਾ ਹੋ ਗਿਆ ਤੇ ਕੇਲਾ ਵੀ ਸੁੱਟ ਦਈਦਾ ਨਾਲ। ਛਿੱਲੜ ਅਲੱਗਾ ਹੋਏ ਕੇਲਾ ਖਾਵਾਂਗੇ, ਜਿੱਤਾਂਗੇ ਵੀ। ਅੰਬ ਦਾ ਕਦੇ ਛਿੱਲੜ ਖਾਧਾ? ਛਿੱਲੜ ਲਾਹੁਣ ਲਈ ਸੁੱਟਣ ਲਈ ਹੁੰਦਾ, ਸੁੱਟ ਤਾਂ ਪਾਸੇ, ਹੁਣ ਜਿੱਤ ਜਾਵਾਂਗੇ, ਵਧੀਆ ਵਧੀਆ ਜਿੱਤ ਜਾਵਾਂਗੇ।
ਹੁਣ ਵਾਪਸੀ ਦੇ ਲਈ ਕੋਸ਼ਿਸ਼ ਕੀਤੀ ਜਾਵੇਗੀ ਉਹਨਾਂ ਦੀ?
ਵਾਪਸੀ ਤਾਂ ਦਰਵਾਜ਼ੇ ਬੰਦ ਕਰਕੇ ਚਾਬੀ ਵੀ ਸੁੱਟਤੀ ਹੈ ਖੂਹ 'ਚ ਅਸੀਂ। ਜਿਹੜਾ ਮਚਲ ਕੇ ਜਾਵੇ, ਬੇਈਮਾਨ ਹੋ ਕੇ ਜਾਵੇ, ਪੰਥ ਵਿਰੋਧੀਆਂ ਸ਼ਕਤੀਆਂ ਦੇ ਕਹਿਣ ਤੇ ਜਾਵੇ, ਉਹਨਾਂ ਲਈ ਵਾਪਸੀ ਲਈ ਕੋਈ ਨਹੀਂ ਹੁੰਦੀ। ਬੜਾ ਦਿੱਤਾ ਰਾਹ। ਜਿਸ ਦਿਨ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਬੜਾ ਕਿਹਾ ਕਿ ਜਿਹੜੀਆਂ ਹੁਣ ਤੱਕ ਗਲਤੀਆਂ ਹੋ ਗਈਆਂ, ਜੇ ਹੁਣ ਤੱਕ ਵੀ ਆ ਜਾਓਗੇ ਠੀਕ ਹੈ, ਜਿਹੜਾ ਅੱਜ ਤੋਂ ਬਾਅਦ ਗਲਤੀ ਕਰੂਗਾ ਉਹ ਸਮਝੂਗਾ ਕਿ ਉਹ ਦਿਲੋਂ ਬੇਈਮਾਨ ਆ, ਉਹ ਪਾਰਟੀ ਚੋਂ ਕੱਢਿਆ ਸਮਝਿਆ ਜਾਵੇ, ਉਹਨੂੰ ਮੁੜ ਕੇ ਲਹਿਦਾ ਕੱਢਣ ਦੀ ਲੋੜ ਕੋਈ ਨਹੀਂ। ਸੋ ਸਾਰੇ ਕੱਢੇ ਹੋਏ ਨੇ ਉਹ।
ਤੁਸੀਂ ਕਿਹਾ ਕਿ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ, ਪਰ ਉਹ ਅੱਜ ਵੀ ਕਹਿੰਦੇ ਆ ਕਿ ਅਸੀਂ ਤਾਂ ਅਕਾਲੀ ਹੀ ਆ।
ਬੀਬਾ ਐ ਹੁੰਦਾ, ਜਿਹੜੀ ਡਾਈਵੋਰਸੀ ਵੀ ਹੁੰਦੀ ਹੈ ਨਾ, ਉਹ ਇਹ ਤਾਂ ਦੱਸਦੀ ਨਹੀਂ ਕਿ ਡਾਈਵੋਰਸੀ, ਉਹ ਕਹਿੰਦੀ ਆਈ ਵਾਸ ਵਾਈਫ ਆਫ ਫਲਾਨਾ ਫਲਾਨਾ। ਉਹਨਾਂ ਨੂੰ ਪਤਾ ਕੀ ਹੈ, ਬਿੱਲਾ ਤਾਂ ਗੈਂਟ ਦਾ ਹੀ ਚਾਹੀਦਾ AkaliDal ਦਾ ਨਾਮ AkaliDal ਦਾ ਚੱਲਦਾ ਪੰਜਾਬ 'ਚ। ਹੁਣ ਮਹੰਤ ਸੇਵਾਦਾਸ ਵੀ ਸੀ ਨਾ AkaliDal ਦੇ, ਮਹੰਤ ਸੇਵਾਦਾਸ ਨੇ ਫਰੀਦਕੋਟ ਵਾਲਾ ਸੀ ਨਾ, ਕਿੰਨੇ ਸਾਲ ਆਪਣੇ ਆਪ ਨੂੰ AkaliDal ਕਹਾਉਂਦਾ ਰਿਹਾ, ਉਹ ਵੀ ਸੈਂਟਰ ਦਾ ਬੁਲਾਇਆ ਬੋਲਦਾ ਸੀ, ਇਹ ਵੀ RSS ਦੇ ਬੁਲਾਏ ਬੋਲਦੇ ਨੇ।
ਹੁਣ ਤੁਹਾਡੇ ਵੱਲੋਂ ਰਸਤੇ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ?
ਰਾਸਤੇ ਪੂਰਨ ਤੌਰ ਤੇ ਬੰਦ, ਅਸੀਂ ਤਾਂ ਖਾਈ ਵੀ ਪੱਟਤੀ ਕਿ ਟੱਪ ਕੇ ਨਾ ਆ ਜਾਣ।
ਤਾਂ ਬਿਲਕੁਲ ਹੁਣ ਸ਼੍ਰੋਮਣੀ AkaliDal ਦੇ ਵੱਲੋਂ ਪੂਰਨ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਸਾਡੇ ਵੱਲੋਂ ਰਾਹ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ। ਜੇਕਰ ਹੁਣ ਬਾਗੀ ਧੜਾ ਬਣ ਕੇ ਜਾਂ ਵੱਖਰੇ ਹੋ ਕੇ ਹੀ ਤੁਸੀਂ ਚੱਲਣਾ ਹੈ ਤਾਂ ਸਾਨੂੰ ਵੀ ਇਸ ਸਮੇਂ ਕੋਈ ਜ਼ਰੂਰਤ ਨਹੀਂ। ਤੇ ਲਗਾਤਾਰ ਸ਼੍ਰੋਮਣੀ AkaliDal ਦੀਆਂ ਬਾਈ ਇਲੈਕਸ਼ਨ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਹੋ ਗਈਆਂ ਨੇ ਤੇ ਉਹਨਾਂ ਦੇ ਵੱਲੋਂ ਹੁਣ ਬੈਠ ਕੇ ਗੱਲਬਾਤ ਕਰਨ ਦੇ ਲਈ ਵੀ ਕੋਈ ਰਸਤਾ ਜਿਹੜਾ ਹੈ ਉਹ ਖੁੱਲ੍ਹਾ ਹੋਇਆ ਨਹੀਂ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Chandigarh.